ਮਰਜ਼ੀ ਚੱਕ ਕੇ ਲੈ ਜਾਓ। ਇਹ ਥੱਲੇ ਕਿਆ ਲਾਇਆ ਹੋਇਆ ਜੀ ਇਹ? ਇਹ ਜਿਹੜਾ ਬੇਸ ਹੈ?
ਇਹ ਮਿੱਟੀ ਦਾ ਹੀ ਬਣਾ ਕੇ ਲਾਇਆ ਹੈ।
ਅੱਛਾ, ਮਿੱਟੀ ਦਾ ਹੀ ਬਣਾ ਕੇ ਲਾਇਆ ਹੋਇਆ। ਕੈਮਰਾ ਸਾਰਿਆਂ ਤੇ ਪਾ ਦਿਓ ਜੀ, ਇੱਧਰ ਭੈਣ ਜੀ ਤੇ ਵੀ ਕੈਮਰਾ ਪਾ ਦਿਓ ਜੀ, ਦੱਸ ਦਿਓ ਜੀ, ਪਤਾ ਲੱਗਣਾ ਚਾਹੀਦਾ ਕਿਹੜੇ ਕਿਹੜੇ ਪਰਿਵਾਰ ਦੇ ਜੀ ਹੈ ਜੀ।
ਮਿੱਟੀ ਨਾਲ ਗੋਲ ਧਾਰਾ ਪੱਥ ਲੈਣਾ।
ਅੱਛਾ ਜੀ।
ਉਹਦੇ ਉੱਪਰ ਫਿਰ ਬਣਾਉਣਾ ਚੁੱਲ੍ਹਾ।
ਬੇਬੇ, ਇਹਨੂੰ ਵੀ ਲਿਪਣਾ ਨਹੀਂ ਅੱਜ?
ਨਾ, ਅੱਜ ਨਹੀਂ ਲਿਪਣਾ।
ਅੱਛਾ, ਪਹਿਲਾਂ
ਪੋਚਾ ਦਿੰਨੇ, ਇਹ ਲਾਲ ਮਿੱਟੀ ਦਾ ਪੋਚਾ ਦਿੰਨੇ।
ਅੱਛਾ, ਇਹਨੂੰ ਪੋਚਾ ਕਹਿੰਦੇ ਆਪਾਂ ਜਿਹੜਾ ਹੈ। ਹਾਂ, ਲਓ ਜੀ, ਤੁਸੀਂ ਵੀਡੀਓ ਦੇਖ ਰਹੇ ਜੀ ਬੇਬੇ ਹਰਬੀਬ ਕੌਰ ਦਾ ਆਹ ਚੁੱਲ੍ਹਾ ਚੌਂਕਾ ਤੁਸੀਂ ਦੇਖ ਲਓ, ਔਰ ਇਹਨਾਂ ਦੇ ਨੂੰ ਆ ਭੈਣ ਜੀ ਖੜੇ ਆ ਜੀ। ਬੜਾ ਇਸ ਪਰਿਵਾਰ ਨੇ ਸਾਨੂੰ ਸਹਿਯੋਗ ਦਿੱਤਾ। ਪੰਜਾਬੀ ਵਿਰਸੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਅਗਲੇ ਵੀਡੀਓ 'ਚ ਦੇਖੋਗੇ ਜੀ ਤੁਸੀਂ। ਇਹਨਾਂ ਦੇ ਦੋ ਵੀਡੀਓ ਬੜੇ ਵਾਇਰਲ ਹੋਏ ਹੈ, ਦਾ ਸਿਸਟਰਸ ਕਰਕੇ YouTube ਦੇ ਉੱਤੇ ਚੜਾਏ ਹੋਏ ਜੀ ਅਸੀਂ ਵੀਡੀਓ। ਇਹ ਬੇਬੇ ਹਰਬੀਬ ਕੌਰ ਹੈ ਤੇ ਮਾਤਾ ਜੀ ਅਮਰਜੀਤ ਕੌਰ ਅੰਦਰ ਹੈ ਜੀ। ਬਸ ਬਹੁਤ ਜਲਦ।